ਅੱਜ ਦੀ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਰਾਜੇਸ਼ ਕੌਸ਼ਿਕ ਜੀ ਦੀ ਅਧਿਅਕਸ਼ਤਾ ਵਿੱਚ ਚਿਰੰਜੀਵ ਆਸ਼ਰਮ ਦੇ ਵਿੱਚ ਅਨਾਰਦਾਨਾ ਚੌਂਕ 32 ਨੰਬਰ ਸਕੂਲ ਦੇ ਕੋਲ ਇੱਕ ਬਹੁਤ ਹੀ ਵਿਸ਼ਾਲ ਬੈਠਕ ਰੱਖੀ ਗਈ ਹੈ, ਜਿਹਦੇ ਵਿੱਚ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਆਲ ਇੰਡੀਆ ਲੈਵਲ ਤੇ, ਪੰਜਾਬ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਤੇ ਸ਼ਹਿਰੀ ਲੈਵਲ ਤੇ ਬਹੁਤ ਵੱਡੀਆਂ ਨਿਯੁਕਤੀਆਂ ਕੀਤੀਆਂ ਗਈਆਂ। ਔਰ ਅੱਜ ਹਿੰਦੂ ਸੁਰੱਖਿਆ ਸਮਿਤੀ ਨੂੰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵਿੱਚ ਰਹਿ ਕੇ, ਹਿੰਦੂ ਸੰਸਥਾਵਾਂ ਦੇ ਵਿੱਚ ਰਹਿ ਕੇ ਸਨਾਤਨ ਦੇ ਲਈ ਕੰਮ ਕਰ ਰਹੇ ਸੀ ਔਰ ਉਹ ਸੰਸਥਾਵਾਂ ਛੱਡੀ ਬੈਠੇ, ਚੁੱਪ ਬੈਠੇ ਸੀ, ਲੇਕਿਨ ਉਹ ਸਾਡੇ ਸਨਾਤਨੀ ਯੋਧਾ ਸੀ। ਉਹਨਾਂ ਸਾਰਿਆਂ ਨੂੰ ਸੰਪਰਕ ਕੀਤਾ ਗਿਆ ਤਾਂ ਉਹਨਾਂ ਸਾਰਿਆਂ ਨੇ ਹਾਮੀ ਭਰੀ ਅੱਜ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਜੁਆਇਨ ਕਰਨ ਵਾਸਤੇ। ਸਾਡੇ ਵਿੱਚ ਅੱਜ ਵੱਡੀ ਵੱਡੀ ਸ਼ਖਸੀਅਤਾਂ ਨੇ, ਜਿਹਦੇ ਵਿੱਚ ਰਜੇਸ਼ ਕੌਸ਼ਿਕ ਜੀ ਨੇ, ਗੱਗੀ ਜੀ ਨੇ, ਸਾਹਿਲ ਗੋਇਲ ਜੀ ਨੇ,
ਹਾਂਜੀ, ਤੇ ਜਗਦੀਸ਼ ਰਾਇਕਾ ਜੀ,
ਜਗਦੀਸ਼ ਰਾਇਕਾ ਜੀ ਹੈ, ਗੁਰਮੁਖ ਜੀ ਹੈ,
ਪਰ ਪੂਰਨ ਚੰਦ ਪੰਮੂ ਜੀ, ਪੱਪੂ ਅਸ਼ੋਕ ਜੀ।
ਪੂਰਨ ਚੰਦ ਪੰਮੂ ਜੀ, ਹੋਰ ਸਾਰੀ ਬਹੁਤ ਹਿੰਦੂ ਸਮਾਜ ਲਈ ਤਨ ਮਨ ਧਨ ਤੋਂ ਜਿਹੜੇ ਸਮਰਪਿਤ ਸੀਗੇ, ਅੱਜ ਉਹਨਾਂ ਨੂੰ ਇੱਕ ਦਿਸ਼ਾ ਦਿੱਤੀ ਹੈ। ਹਿੰਦੂ ਸੁਰੱਖਿਆ ਸਮਿਤੀ ਮਾ ਰਹਿ ਕੇ ਉਹਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਹੈ। ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਰਹਿ ਕੇ ਅੱਜ ਤੋਂ ਬਾਅਦ ਇਹ ਆਪਣੀ ਸੇਵਾਵਾਂ ਹਿੰਦੂ ਸਮਾਜ ਲਈ
ਕਿਸ ਟਾਈਪ ਦੀ ਸੇਵਾਵਾਂ ਹੋਣਗੀਆਂ ਆਉਣ ਵਾਲੇ ਟਾਈਮ 'ਚ? ਹਿੰਦੂ ਧਰਮ ਨੂੰ ਕਿਵੇਂ ਅੱਗੇ ਮਜ਼ਬੂਤ ਕਰਨਗੇ ਇਹ ਲੋਕ?
ਸਾਡੀਆਂ ਜਿਹੜੀ ਹੈ ਧਾਰਮਿਕ ਸੰਸਥਾ ਹੈਗੀ ਹੈ, ਸਾਡਾ ਸਾਰਾ ਕੰਮ ਪੂਰਨਤः ਧਾਰਮਿਕ ਹੈ। ਜਿੱਥੇ ਜਿੱਥੇ ਧਰਮ ਦੀ ਹਾਨੀ ਹੁੰਦੀ ਹੈ, ਜਿੱਥੇ ਜਿੱਥੇ ਧਰਮ ਨੂੰ ਸਾਡੀ ਲੋੜ ਹੁੰਦੀ ਹੈ, ਉੱਥੇ ਉੱਥੇ ਸਾਡੇ ਯੋਧਾ ਛਾਤੀ ਤਾਣ ਕੇ ਖੜੇ ਹੁੰਦੇ ਆ।
ਅੱਜ ਇੱਕ ਦੇਸ਼ ਦੇ ਵਿੱਚ ਆਈ ਲਵ ਮੁਹੰਮਦ ਦਾ ਵਿਸ਼ਾ ਬਣਿਆ ਚੁੱਕਾ ਹੈ, ਪੰਜਾਬ ਦੇ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ। ਕੀ ਲੱਗਦਾ ਹੈ ਕਿ ਕੀ ਹੋਣਾ ਚਾਹੀਦਾ ਇਹਦੇ ਉੱਪਰ?
ਦੇਖੋ, ਇਹਨਾਂ ਵੱਲੋਂ ਹੁਣ ਹੀ ਨਹੀਂ, ਬਾਰ-ਬਾਰ ਕਦੀ ਰਾਮ ਮੰਦਿਰ ਦੇ ਨਾਮ ਤੇ, ਕਦੀ ਸਾਡੇ ਤਿਉਹਾਰਾਂ ਨੂੰ ਡਿਸਟਰਬ ਕਰਨ ਦੇ ਨਾਮ ਤੇ, ਕਦੀ ਆਈ ਲਵ ਮੁਹੰਮਦ, ਕਦੀ ਕੁਛ ਕੁਛ ਕਰਕੇ ਹਿੰਦੂ ਧਰਮ ਨੂੰ ਉਕਸਾਇਆ ਜਾ ਰਿਹਾ ਹੈ। ਲੇਕਿਨ ਹਿੰਦੂ ਧਰਮ ਬੜਾ ਸ਼ਾਲੀਨ ਹੈ। ਮੈਂ ਬਾਰ-ਬਾਰ ਬੇਨਤੀ ਕਰੂੰਗਾ ਕਿ ਸਾਡੀ ਮਰਿਆਦਾ ਦਾ ਇਮਤਿਹਾਨ ਨਾ ਲਿੱਤਾ ਜਾਵੇ। ਜਿੱਦਣ ਹਿੰਦੂ ਨੇ ਆਪਣੀ ਮਰਿਆਦਾ ਛੱਡਤੀ ਤਾਂ ਇਹ ਪਟਿਆਲਾ ਨਹੀਂ, ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਕਿਤੇ ਨਜ਼ਰ ਨਹੀਂ ਆਉਣਗੇ।
ਅੱਜ ਜਿਹੜੀ ਮੈਂ ਜੁਆਇਨਿੰਗ ਕੀਤੀ ਹੈ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਹੱਥ ਫੜ ਕੇ ਚੱਲਣ ਜਾਵਾਂਗਾ ਸਨਾਤਨ ਧਰਮ ਦੀ ਸੇਵਾ ਕਰਨ ਵਾਸਤੇ, ਰਜੇਸ਼ ਕੇਰ ਜੀ ਦੀ ਅਗਵਾਈ ਦੇ ਵਿੱਚ, ਜਿਹੜੇ ਸਾਡੇ ਕੀ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਹੈ, ਤੇ ਸਾਡੇ ਨਾਲ ਜਗਦੀਸ਼ ਰਾਇਕਾ ਜੀ, ਸਾਹਿਲ ਜੀ, ਬਲਜੀਤ ਜੀ, ਸਾਹਿਲ ਗੋਇਲ ਜੀ, ਅਸ਼ੋਕ ਖੱਤਰੀ ਜੀ, ਪੂਰਨ ਜੀ, ਪੱਪੂ ਜੀ, ਇਹ ਸਾਡੇ ਨਾਲ ਸ਼ਾਮਲ ਹੋਏ ਆ। ਇਹ ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕੇਰ ਜੀ ਨੂੰ ਕਿ ਹਿੰਦੂ ਸੁਰੱਖਿਆ ਸਮਿਤੀ ਦਾ ਜਿਵੇਂ ਪਵਨ ਸ਼ਰਮਾ ਜੀ ਦੇ ਟਾਈਮ ਤੇ ਨਾਮ ਸੀ, ਉਵੇਂ ਅਸੀਂ ਕੋਸ਼ਿਸ਼ ਕਰਾਂਗੇ। ਪਵਨ ਸ਼ਰਮਾ ਜੀ ਵਰਗੇ ਤਾਂ ਕੋਈ ਬਣ ਵੀ ਨਹੀਂ ਸਕਦੇ, ਸਾਡੀ ਔਕਾਤ ਨਹੀਂ ਹੈ ਕਿ ਅਸੀਂ ਪਵਨ ਕੁਮਾਰ ਸ਼ਰਮਾ ਜੀ ਬਣ ਜਾਵਾਂਗੇ, ਪਰ ਉਹਨਾਂ ਦੇ ਸਿਧਾਂਤ ਤੇ ਤੇ ਪੰਚਾਗਰੀ ਜੀ ਦੇ ਸਿਧਾਂਤ ਤੇ ਅਸੀਂ ਲਾਜ਼ਮੀ ਚੱਲਾਂਗੇ।
ਰਾਇਕਾ, ਮੈਂ ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਬਤੌਰ ਵਾਈਸ ਪ੍ਰਧਾਨ, ਰਾਸ਼ਟਰੀ ਵਾਈਸ ਪ੍ਰਧਾਨ ਦੀ ਨਿਯੁਕਤੀ ਤੇ ਮੈਨੂੰ ਕੇਰ ਸਾਹਿਬ ਨੇ ਅਹੁਦਾ ਦਿੱਤਾ ਹੈ। 20-22 ਸਾਲ ਤੋਂ ਮੈਂ ਸ਼੍ਰੀ ਰਾਮ ਹਨੂਮਾਨ ਸੇਵਾ ਦਲ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਕੰਮ ਕਰਦਾ ਸੀਗਾ। ਕੁਝ ਗੱਲਾਂ ਕਰਕੇ ਮੈਂ ਸ਼ਿਵ ਸੈਨਾ ਹਿੰਦੁਸਤਾਨ ਨੂੰ, ਸ਼੍ਰੀ ਰਾਮ ਹਨੂਮਾਨ ਸੇਵਾ ਦਲ ਨੂੰ ਛੱਡਤਾ ਔਰ ਅੱਜ ਮੈਂ ਕੇਰ ਸਾਹਿਬ ਨਾਲ ਸ਼ਾਮਿਲ ਹੋਇਆ ਵਾਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਵੱਧ ਤੋਂ ਵੱਧ ਸੇਵਾਵਾਂ ਮੇਰੀਆਂ ਹੋਣਗੀਆਂ ਸਨਾਤਨ ਧਰਮ ਵਾਸਤੇ, ਉਹ ਮੈਂ ਵੱਧ ਤੋਂ ਵੱਧ ਸੇਵਾ ਨਿਭਾਵਾਂਗਾ।